ਆਪਣੇ ਤਿੰਨ ਤਰੀਕ ਨੂੰ, ਪਰਸੋਂ ਨੂੰ ਭੋਗ ਹੈ ਜੀ। ਹਾਂਜੀ, ਕੋਈ ਨਹੀਂ, ਦਰਸ਼ਨ ਦਿਓ ਭਾਈ ਤੁਸੀਂ।
ਬਾਬਾ ਜੀ, ਬੰਨ ਲਓ ਦਸਤਾਰ।
ਨਹੀਂ, ਉਦਾਂ ਭਾਈ ਬੜੇ ਸੋਹਣੇ ਸੀਗੇ, ਕੋਈ ਏਦਾਂ ਦੀ ਸੀਗੀ।
ਇਹਦੇ ਖੜਾ ਸਿੱਧੀ ਲਿਆ ਬੰਨਾ।
ਤੁਰਦੇ ਫਿਰਦੇ ਆ, ਬਿਲਕੁਲ ਕੋਈ ਚੱਕਰ ਨਹੀਂ
ਉਹ ਬੰਦ ਮਾਰ।
ਪਾਪਾ ਕੋ ਬਣਾਉਣਾ ਜਾ ਵੀ ਦੌੜ ਜਾ ਚੱਲ।
ਆ ਬਸ ਇੱਕ ਦਿਨ ਅਸੀਂ ਹਸਪੀਟਲ ਲੈ ਗਏ, ਇੱਕ ਦਿਨ ਰਹੇ ਆ। ਉਦਾਂ ਛਾਤੀ 'ਚ ਨਾ ਰੇਸ਼ਾ ਰੂਸ਼ਾ ਹੋਈ ਉਹਦੀ, ਇਨਫੈਕਸ਼ਨ ਜੀ ਮਾੜੀ ਜੀ, ਤੇ ਉਹ ਬਾਅਦ ਚ ਜਿੱਦਣ ਪੂਰੇ ਹੋਏ ਆ ਉਦੋਂ ਨਾ ਮਾੜਾ ਜਿਹਾ ਕਹਿੰਦੇ ਦਰਦ ਉੱਠੀ ਆ ਛਾਤੀ ਦੇ ਵਿੱਚ, ਜਿੱਦਾਂ ਦਰਦ ਉੱਠੀ, ਸਾਹ
ਪ੍ਰਸ਼ਾਦ ਲਿਆਏ ਪ੍ਰਸ਼ਾਦ? ਡੱਬਾ।
ਕੋਈ ਗੱਲ ਨਹੀਂ।
ਰੁਕ ਗਿਆ ਆ। ਉਹ ਸਾਹ ਰੁਕਣ ਤੋਂ ਬਾਅਦ ਉਹ ਡਾਕਟਰ ਪਾਉਣ ਲੱਗੇ ਵੈਂਟੀਲੇਟਰ ਤੇ, ਕਹਿੰਦੇ ਚਲੋ ਲਾ ਦਿੰਨੇ ਆ।
ਹੈਂ ਭਾਜੀ, ਪ੍ਰਸ਼ਾਦ ਲਿਆਏ?
ਉਹ ਹਲੇ ਵੈਂਟੀਲੇਟਰ ਲਾਉਣ ਹੀ ਲੱਗੇ ਤੇ ਉਸ ਤੋਂ ਪਹਿਲਾਂ ਹੀ ਸਾਹ ਛੱਡ ਦਿੱਤਾ, ਏਦਾਂ ਹੋ ਗਿਆ ਜੀ।
ਹਾਂਜੀ khalsa ਜੀ।
ਮੈਂ ਅਹ, ਮੋਹਿਤ ਵੀਡੀਓ ਬਣਾਉਣੀ ਹੋਈ ਉਧਰੋਂ ਬਣਾਈ ਐ ਨੂੰ।
ਹੈ ਮਤਲਬ ਕਿ ਏਦਾਂ ਦਾ ਕੋਈ ਪ੍ਰੋਗਰਾਮ ਹੈ ਹੀ ਨਹੀਂ ਸੀਗਾ ਵੀ ਏਦਾਂ ਚੱਲ ਜਾਊਗੇ ਜਾਂ ਕਿੱਦਾਂ, ਕੋਈ
ਇੱਥੇ ਲਾਈਵ ਚੱਲਣਾ, ਇੱਥੇ
ਨਹੀਂ
ਏਦਾਂ ਦੀ
ਬਣਵਾ ਲਓ ਇੱਧਰ ਨੂੰ।
ਉਹੀ
ਪ੍ਰੋਬਲਮ ਨਹੀਂ
ਆਹੋ, ਇੱਧਰੋਂ ਐ ਨੂੰ ਬਣਾ
ਕਹਿੰਦਾ।
ਸੀਗੀ ਵੱਡੀ।
ਲਾ।
ਇੱਥੇ ਸਕਰੀਨਸ਼ਾਟ ਲੈ ਲਿਓ। ਅੱਛਾ, ਉਧਰ ਬਣਾਉਣਾ।
ਚੱਪਲ ਲਾ ਲਾ।
ਹਾਂਜੀ ਹਾਂਜੀ, ਬੜੇ ਸੋਹਣੇ ਇੱਥੇ ਬਹਿੰਦੇ ਹੁੰਦੇ ਸੀ ਬਾਹਰ, ਹੁਣ ਵੀ ਓਦਾਂ ਬੈਠ ਬਹਿੰਦੇ ਹੁੰਦੇ ਸੀਗੇ, ਗੱਲਾਂ ਬਾਤਾਂ ਐਨ ਪੂਰਾ ਤੁਰਦੇ ਫਿਰਦੇ ਸੀ, ਕੋਈ ਏਦਾਂ ਦੀ ਪ੍ਰੋਬਲਮ
ਇਹ ਸਿੱਧੇ YouTube ਤੇ ਚੜ੍ਹੇ ਨੇ। ਮਿਸਤਰੀ
ਮੈਨੂੰ ਕਹਿ ਤਾ ਭਾਨੂੰ।
ਨਹੀਂ।
ਮਸਾਲਾ ਠੋਕ ਕੇ।
ਇਹਦਾ ਬਣਾ।
ਹਾਂਜੀ ਹਾਂਜੀ।
ਹਾਂਜੀ, ਮੈਂ ਕਿਹਾ ਉਹ ਮਾੜਾ ਜਿਹਾ ਇੱਥੇ ਹੀ ਆ, ਆ ਗਏ ਅਸੀਂ ਪੰਜ ਮਿੰਟ ਚ, ਬਸ ਪੰਜ ਮਿੰਟ ਦੇ ਕੰਮ ਆ ਸਾਡਾ।
ਨਹੀਂ, ਉਹ ਸਾਡੇ ਚਾਚਾ ਜੀ ਆ, ਹਾਂਜੀ, ਜਿਹੜੇ ਟਾਲ ਦਾ ਕਰਦੇ।
ਤੇ ਆ ਉਹ ਭਾਬੀ ਕਾਜਲ ਨੂੰ ਮਾੜਾ ਜਿਹਾ ਦੋ ਮਿੰਟ ਲਈ ਭੇਜ ਦਿਓ ਇੱਥੇ।
ਸਾਡਾ ਘਰ ਇੱਦਾਂ ਆ ਬਾਬਿਆਂ ਦੇ ਡੇਰੇ ਦੇ ਸਾਹਮਣੇ ਜੀ। ਹਾਂਜੀ ਹਾਂਜੀ।
ਮਾੜਾ ਜਿਹਾ ਭੇਜਿਓ ਜਲਦੀ ਜਲਦੀ।
ਹਾਂਜੀ ਹਾਂਜੀ, ਕੋਈ ਨਹੀਂ ਭਾਈ, ਤੇ ਉਹ ਪਰਸੋਂ ਨੂੰ ਦਰਸ਼ਨ ਆਪਣੇ ਇੱਥੇ ਜਤਿੰਦਰਾ ਪੈਲੇਸ ਹੈ ਭਾਈ, ਪਰਸੋਂ ਭੋਗ। ਹਾਂਜੀ ਹਾਂਜੀ। ਨਹੀਂ, ਪੈਲੇਸ 'ਚ ਹੀ ਕਰੂਗੇ ਜੀ। ਹਾਂਜੀ ਹਾਂਜੀ, ਉੱਥੇ ਹੀ ਕਰਨਾ ਜੀ। ਆਪਣੇ ਉਹ ਪੰਡਤ ਪੰਡਤ ਹੁਣਾਂ ਨੇ ਸੱਦਿਆ, ਉਹਨਾਂ ਨੇ ਕੀਰਤਨ ਵਗੈਰਾ ਕਰਨਾ, ਹਵਨ ਕਰੂਗੇ ਜਾ ਕੇ।
ਮੈਂ ਤਾਂ ਕਿਹਾ ਹੁਣ
ਬੜੇ ਗੁੰਮ ਜੇ ਖੜੇ ਆ ਯਾਰ, ਕੀ ਗੱਲ?
ਆਪਣੇ ਬਾਲ
ਠੀਕ ਹੈ ਭਾਈ, ਮਿਹਰਬਾਨੀ।
ਕੀ ਹੈ?
ਤੇ ਇਹਨਾਂ ਨੇ ਹੁਣ ਪਹਿਲਾਂ ਹੀ ਸੱਦਿਆ ਹੋਇਆ, ਮੈਂ ਕਿਹਾ ਚੱਲ।
ਕੀਰਤਨ ਕਰਾ ਲੈਂਦੇ ਸਹੀ ਸੀ।
ਨਹੀਂ, ਵਧੀਆ ਹੋਊਗਾ ਪੰਡਤ, ਉਹ ਵੀ ਵਧੀਆ, ਰਮਾਇਣ ਵੀ ਵਧੀਆ ਕਰਦਾ ਆ।
ਆਹ ਕਿਸੇ ਨੇ ਉਹ ਉਹ ਅੱਜ ਗਰੁੱਪ 'ਚ ਦੇਖੇ ਆ, ਜਵਾਹਰ
ਨਹੀਂ, ਉਹ ਤਾਂ ਗਰੁੜ ਪੁਰਾਣ ਦਾ ਕਰਾਉਣਾ ਨਾ।
ਆਹੋ।
ਨਗਰ ਦਾ ਬੰਦਾ ਕਹਿੰਦਾ ਯਾਰ ਮੈਂ ਮਿਲਿਆ ਹੋਇਆ ਆ, ਕਹਿੰਦਾ ਵੀ ਉਹ ਫੋਟੋ ਪਾਈ ਆ ਵਿੱਚ ਇੱਧਰ।
ਅਸੀਂ ਉਧਰ ਬਾਟੀ ਕਾਲਜ ਸਾਈਡ
ਮਿਸਤਰੀ ਜੀ, ਮਸਾਲਾ ਤਿਆਰ ਹੈ?
ਤੇ ਫਿਰ ਬਾਅਦ ਚ ਮੈਨੂੰ ਦੱਸਿਆ, ਕਹਿੰਦਾ ਠੀਕ ਆ ਠੀਕ ਆ,
ਤਿਆਰ ਹੈ।
ਹੈਂ?
ਕਹਿੰਦਾ ਉਹਨਾਂ ਦਾ ਪ੍ਰੇਮ ਮੁਹੱਬਤ ਬਹੁਤ ਕਹਿੰਦਾ।
ਚੱਕ ਲਓ ਰੱਖ ਲਓ ਵਾਲਾ ਕੰਮ ਕਰ ਦੇਣਾ ਮਿੰਟੋ ਮਿੰਟ।
ਕਹਿੰਦਾ ਫੋਟੋ ਜਾਣੀ ਪਛਾਣੀ ਜੀ ਲੱਗਦੀ, ਮੈਂ ਤਾਂ ਫੋਨ ਕੀਤਾ।
ਅੱਛਾ ਠੀਕ ਹੈ।
ਅੱਛਾ।
ਕਹਿੰਦੇ ਵੀਡੀਓ ਵੀਡੀਓ ਚ ਨਾ ਲਿਆਈਏ ਤੁਹਾਨੂੰ। ਹੈਂ, ਕਿਉਂ? ਕੋਈ ਵਾਇਰਲ ਹੋ ਜਾਣਾ, ਤੁਸੀਂ ਦੱਸੋ।
ਲੈ ਆ, ਕੋਈ ਗੱਲ।
ਕਹਿੰਦੇ ਉਧਰ ਕਾ
ਸਾਡੇ ਘਰੇ ਹੀ ਹੈ ਭਾਜੀ ਇੱਥੇ ਪੱਕੇ।
ਹੈ।
ਪੱਕੇ ਘਰ ਆ ਇੱਥੇ।
ਮਾਮਾ ਮੁੰਡੇ ਬਾਹਰ ਗਏ ਆ ਦੋ,
ਮੁੰਡੇ
ਆਸਟ੍ਰੇਲੀਆ ਮੁੰਡਾ ਇੱਕ, ਇੱਕ
ਇੱਕ ਆਸਟ੍ਰੇਲੀਆ, ਇੱਕ
ਅੱਛਾ, ਨਹੀਂ ਨਹੀਂ ਨਹੀਂ,
ਹਵਾਈ ਅੱਡੇ ਨੌਕਰੀ
ਦੁਬਈ ਆ,
ਮੁੰਡਾ ਅੰਮ੍ਰਿਤ ਛਕਿਆ
ਕਰਦਾ ਆ,
ਇੱਕ
ਹੈ, ਜਿੱਦਾਂ ਬਾਬੇ
ਇੱਕ ਦੁਬਈ
ਹਵਾਈ ਅੱਡੇ ਅੰਦਰ ਪੱਕਾ ਆ।
ਨੂੰ ਕਿਹਾ ਏਦਾਂ ਮੁੰਡਾ
ਚ ਆ।
ਫੇਰ ਤਾਂ ਤੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ, ਆਸਟ੍ਰੇਲੀਆ
ਅੰਮ੍ਰਿਤ ਛਕਿਆ। ਹਾਂਜੀ।
ਫੇਰ ਤਾਂ ਲੋੜ ਨਹੀਂ
ਮੁੰਡਾ।
ਨਹੀਂ, ਬੈਠੇ ਨੂੰ ਕੀ ਕਰਨਾ ਬਾਬਾ ਜੀ?
ਯਾਰ ਕੰਮ ਕਰਨ ਦੀ।
ਵਿਹਲੇ
ਹਾਂ, ਸਹੀ ਗੱਲ ਹੈ।
ਛੇੜਦਾ ਮੈਂ ਵੀ
ਰਹਿ ਕੇ ਵੀ ਕੀ ਕਰਨਾ?
ਹੈਂ?
ਵਿਹਲਿਆਂ ਨੇ ਕੀ ਕਰਨਾ।
ਨੌ ਮਰਲੇ 'ਚ ਮਕਾਨ ਪਾਇਆ ਹੁਣ ਇਹਨਾਂ ਨੇ ਗਾਂਧੀ ਨਗਰ।
ਕੰਮ ਕਰਨਾ ਸਹੀ ਹੈ।
ਗਾਂਧੀ ਨਗਰ ਕੇ ਮਕਾਨ ਤੁਹਾਡਾ ਹੈਗਾ?
ਹਾਂਜੀ।
ਨੌ ਮਰਲੇ
ਕਿੱਥੇ, ਕਿੱਧਰ ਕਰਕੇ, ਕਿਹੜੀ ਗਲੀ ਚ, ਦੱਸ ਦੇ, ਮੈਨੂੰ ਸਾਰਾ ਪਤਾ।
ਗੁਰੂ ਨਾਨਕ ਬਰਕਸ਼ਾ ਉਹਦੇ
ਟਾਵਰ ਵਾਲੀ।
ਉਹ ਇਹਨੂੰ ਨਾ
ਬਰਕਸ਼ਾ।
ਅੱਛਾ
ਦੱਸ ਭਰਾਵਾ, ਕਮੇਟੀ 'ਚ ਲੱਗਾ ਆ, ਇਹਨੇ ਸਾਰਾ ਕੁਝ ਕਢਵਾ ਲੈਣਾ ਨਕਸ਼ੇ ਨੁਕਸ਼ੇ।
ਅੱਛਾ, ਉਹ ਲਾਸਟ ਜੇ ਟਾਵਰ ਵਾਲੀ ਸਾਈਡ।
ਆਹੋ, ਇਹ ਪਾਸ ਕਰਾ ਕੇ ਘਰ ਬਣਾਇਆ ਮੈਂ।
ਅੱਛਾ,
ਚਲੋ ਬਾਬਾ ਜੀ।
ਉਹ ਇਹ ਕਹਿੰਦਾ ਪਾਸ ਕਰਾ ਕੇ ਬਣਾਇਆ, ਉਹ ਵੀ ਮੈਂ ਜੋ ਪਾਸ ਕਰਾ ਕੇ ਦੱਸਣ ਲੱਗ ਪਿਆ।
ਮੈਂ ਤਾਂ ਕਦੀ ਦੇਖਿਆ ਨਹੀਂ।
ਆ ਬੱਟੇ ਜਿਹੇ ਚੱਕ ਕੇ ਉੱਪਰ ਨੂੰ ਸੁੱਟ ਦੇ ਸਾਡਾ।
ਇਹ ਭਰਾਵਾ ਕਮੇਟੀ ਘਰ 'ਚ ਲੱਗਾ ਉਧਰ ਸਾਰਾ, ਇਹ ਇੱਧਰ ਇਹੀ ਕੰਮ ਆ ਕੋ।
ਮੈਂ ਜਾਣਾ ਹਜੇ ਉਧਰ ਨੂੰ, ਆਪਣੇ ਵੋਟਾਂ ਜਾਣਾ ਕਰਨ।
ਆਹ ਦੇਖ, ਆਂਦ ਲੈ ਤਾਂ ਇਹਨੂੰ ਤੂੰ ਕੱਲ ਹੀ ਦੱਸਣ ਲੱਗ ਪਿਆ।
ਵੋਟਾਂ ਬਣਾਉਣੀਆਂ।
ਨੋਟਾਂ ਬਣੀਆਂ ਨਹੀਂ ਇਹਨਾਂ ਦੀਆਂ।
ਉਹ ਇਹਨਾਂ ਦੇ ਮੂਹਰੇ ਪੈਪ ਵਾ, ਉਹ ਮਾੜਾ ਜਿਹਾ ਸੈੱਟ ਕਰਾਈ।
ਕਿੱਥੇ ਕਰਕੇ?
ਗਾਂਧੀ ਨਗਰ।
ਠੀਕ ਆ, ਕੋਈ ਨਹੀਂ, ਕਰਾਨੇ।
ਸਾਰੇ ਸੀਵਰੇਜ ਉਥੋਂ ਲੀਕ।
ਕੰਕਰੀਟ ਪਈ ਆ, ਪਰ ਕਿ ਨੀਚੇ ਪੈਪ ਦੱਬ ਹੋਇਆ ਹੈ।
ਉਦਾਂ ਹੀ ਬਸ ਉੱਪਰ ਹੀ ਆ।
ਕੋਈ ਨਹੀਂ, ਕਰਾ ਦਾਂਗੇ।
ਪਾਣੀ ਸਾਰੇ।
ਯਾਰ, ਇਸ ਵੇਲੇ ਨੀਆਂ ਦੀ ਗੱਲ ਕਰੋ ਮੇਰੇ ਨਾਲ।
ਬਾਬਾ ਜੀ, ਕਰੋ ਅਰਦਾਸ।
ਆ ਲੈ।
ਕਰੋ ਕਰੋ ਅਰਦਾਸ ਬਾਬਾ ਜੀ।
ਉਹਦਾ ਕਜਲੀ ਵੀ ਆਉਣ ਲੱਗੀ, ਆ ਜਾਓ। ਜੋਤ ਆ ਜਾਓ, ਜੋੜੇ ਪਰੇ ਲਾ ਕੇ ਆ ਰੱਖਣਾ ਜਾ, ਪਰੇ ਰੱਖ ਕੇ ਆ। ਚੱਕੀ ਇਧਰ ਡੱਬਾ ਬਾਬਾ ਜੀ, ਡੱਬਾ ਚੱਕਿਓ।
ਮੈਨੂੰ ਤਾਂ ਨਹੀਂ ਲੋਕਾਂ ਬੈਠਣਾ ਪੈਣਾ।
ਕਰੋ ਬਾਸ਼।
ਤੂੰ ਠਾਕੁਰ ਤੂੰ ਭੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ
ਬਾਬਾ ਜੀ, ਥੋੜਾ ਜਿਹਾ ਉੱਚੀ ਆਵਾਜ਼।
ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਸਭ ਸਿਮਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮ ਹੀ ਜਾਣੀ।
ਤੇ ਹੋਏ ਨੀ। ਇਹ ਗੱਲ ਤੇ YouTube ਤੇ।
ਨਾਨਕ ਦਾਸ ਸਦਾ ਕੁਰਬਾਨੀ ਕੀਨੇ ਤਾਪ ਨਿਵਾਰਨ ਹਰਾ, ਦੁੱਖਾਂ ਕਾ ਸੁਖ ਰਾਸ ਤਾਪ ਬਗਾ ਨਾ ਕੋਈ ਲਾਗੇ, ਜਾ ਕੀ ਪ੍ਰਭ ਅਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬਾ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਹ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੋ ਨਿਧਿ ਆਵੈ ਧਾਇ, ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਜੀ ਕੀ ਆਤਮਿਕ ਜੋਤ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਬਾਣੀ ਕੇ ਬੋਹਿਥ ਸਰਬ ਕਲਾ ਭਰਪੂਰ, ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਹੀ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚਿਰੇ ਧਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਪੁਰਾਤਨ ਤੇ ਵਰਤਮਾਨ ਸਰਬੱਤ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ khalsa ਜੀ ਕੀ ਅਰਦਾਸ ਹੈ ਜੀ। ਸਰਬੱਤ khalsa ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੈ, ਚਿੱਤੇ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ khalsa ਜੀ ਸਾਹਿਬ, ਤਹਾਂ ਤਹਾਂ ਰੱਛੀਆਂ ਰਾਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਰ ਦਾਨ, ਭਰੋਸਾ ਦਾਨ, ਦਾਨਾ ਸਰਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾਲ ਜੈਕਾਰ ਬੋਲੋ ਜੀ। ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਗੁਰੂ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਗੁਰੂ ਰੂਪ ਪਿਆਰੇ khalsa ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੀ ਧਿਰ, ਨਿਆਸਰਿਆਂ ਦੀ ਆਸਰੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਦਾ ਕਰੋੜਾਂ ਵਾਰ ਸ਼ੁਕਰ ਹੈ, ਆਪ ਜੀ ਨੇ ਆਪਣੇ ਬੱਚਿਆਂ ਨੂੰ ਜੀਵਨ ਬਖਸ਼ਿਆ, ਸਵਾਸ ਬਖਸ਼ੇ, ਬ੍ਰਹਮੰਡ ਬਖਸ਼ਿਆ। ਸਤਿਗੁਰੂ ਜੀ, ਆਪ ਦੇ ਚਰਨਾਂ ਵਿੱਚ ਬੇਨਤੀ ਹੈ ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਿਤਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸੱਚੇ ਪਿਤਾ ਵਾਹਿਗੁਰੂ, ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੱਚੇ ਪਿਤਾ ਵਾਹਿਗੁਰੂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਬਿਨ ਬੋਲਿਆ ਸਭ ਕੀ ਜਾਣਦੇ ਅੰਮ੍ਰਿਤ ਦਾਤਾਰ ਪਿਤਾ ਜੀ। ਆਪ ਜੀ ਦੇ ਮਹਾਵਾਕਾਂ ਨਾਲ ਸੱਚੇ ਪਿਤਾ ਵਾਹਿਗੁਰੂ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ ਨਿਮਖ ਨਿਮਖ ਹਰਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸਤਿਗੁਰੂ ਜੀ ਮਹਾਵਾਕਾਂ ਅਨੁਸਾਰ ਸੱਚੇ ਪਿਤਾ ਵਾਹਿਗੁਰੂ ਵਿਕਾਸ ਸਿੰਘ ਜੀ ਸੱਚੇ ਪਿਤਾ ਵਾਹਿਗੁਰੂ, ਉਹਨਾਂ ਨੇ ਆਪਣੇ ਸੱਚੇ ਪਿਤਾ ਵਾਹਿਗੁਰੂ ਘਰ ਦੇ ਮਕਾਨਾਂ ਦੀ ਉਸਾਰੀ ਵਾਸਤੇ ਸੱਚੇ ਪਿਤਾ ਵਾਹਿਗੁਰੂ ਅਰਦਾਸਾਂ ਕੀਤੀਆਂ ਹਨ। ਸੱਚੇ ਪਿਤਾ ਵਾਹਿਗੁਰੂ ਸਹੀ ਸੱਚੇ ਪਿਤਾ ਵਾਹਿਗੁਰੂ ਆਪ ਜੀ ਨੇ ਨਿਮਰਤਾ ਸਹਿਤ ਸੱਚੇ ਪਿਤਾ ਵਾਹਿਗੁਰੂ ਮਕਾਨਾਂ ਦੀ ਉਸਾਰੀ ਕਰਾਉਣੀ, ਸੱਚੇ ਪਿਤਾ ਵਾਹਿਗੁਰੂ ਕੋਈ ਵਿਘਨ ਨਹੀਂ ਆਉਣ ਦੇਣਾ। ਸੱਚੇ ਪਿਤਾ ਵਾਹਿਗੁਰੂ ਸਹੀ ਗੁਰਮੁਖ ਪਿਆਰਿਆਂ ਦੇ ਮੇਲ ਕਰਾਉਣੇ। ਸੱਚੇ ਪਿਤਾ ਵਾਹਿਗੁਰੂ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ khalsa.
ਕਾ khalsa, Waheguru ji ਕੀ ਫਤਿਹ।
khalsa Waheguru ji ਕੀ ਫਤਿਹ।
ਦੋਹਰਾ ਆਗਿਆ ਭਈ ਅਕਾਲ ਕੀ।
ਤੁਮੇ ਚਲਾਇਓ ਪੰਥ,
ਤਬੇ ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਆ,
ਪ੍ਰਗਟ ਗੁਰਾਂ ਕੀ
ਪ੍ਰਗਟ ਗੁਰਾਂ ਕੀ ਦੇਹ,
ਜੋ ਪ੍ਰਭ ਕੋ ਮਿਲੇ ਓਚ ਹੈ ਤੁਮੇ ਲੈ ਰਾਜ ਕਰੇਗਾ khalsa, ਆਕੀ ਰਹੇ ਨਾ ਕੋਏ।
ਖੋਜ ਸ਼ਬਦ ਮੈਲੇ। ਆਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ।
ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੂਤਰੇ ਪਾਰ।
ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ ਪਾਰ ਉਤਾਰਨ ਹਾਰ।
ਜੋ ਸ਼ਰਧਾ ਮਨ ਸੇਵਦੇ, ਤਾਰਨ।
ਤਿਨ ਵੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੇ ਜੈ ਤੈ ਪਏ ਸਹਾਇ। ਠੀਕਰ ਫੋਰ ਦਲੀਸ ਸਿਰ ਪ੍ਰਭੁਰ ਕੀਓ ਧਿਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ।
ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਸੀਸ, ਸੋ ਹਮਰੀ ਰੱਛਿਆ ਕਰੇ ਸ਼੍ਰੀ ਗੁਰ ਕਲਗੀ ਧਰ ਜਗਦੀਸ਼। ਸੋ ਹਮਰੀ ਰੱਛਿਆ ਕਰੇ ਸ਼੍ਰੀ ਗੁਰ ਕਲਗੀ ਧਰ ਜਗਦੀਸ਼। ਗੱਜ ਕੇ ਕਰਗ ਜਾਏ ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ।
ਪਾਣੀ ਦੀ ਲਾਜ।
ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ।
ਅਕਾਲ।
ਬੰਕੀਆਂ ਲਾਡਲੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਤਿਆਰ ਵਰ ਤਿਆਰ।
ਤਿਆਰ ਬਰ ਤਿਆਰ।
ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ ਅਕਾਲ।
ਪਾਤਸ਼ਾਹ ਅਕਾਲ ਅਕਾਲ ਅਕਾਲ।
ਦੇਗ ਤੇਗ ਫਤਿਹ, ਖਾਲਸੇ ਪੰਥ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਗੱਜ ਕੇ ਜੈਕਾਰਾ ਬੁਲਾਵੇ ਨੇ ਆਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਮਾੜੀ ਜਿਹੀ ਦੱਸ ਦੇ ਇਦਾਂ।
ਆ ਜਾ ਮਿਸਤਰੀ।
ਰੱਖ ਦਿਓ, ਜਿੱਦਾਂ ਮਰਜ਼ੀ ਰੱਖ ਦਿਓ। ਇੱਦਾਂ ਲੈਂਸ ਆ।
ਕਰੋ ਮੜਾ।
ਹੋ ਗਏ ਪੰਜ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਵਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਲੋ, ਤੂੰ ਨਹੀਂ ਆਤਾ ਲੋ।
ਸਾਰਾ ਕੁਝ ਦਿਖਾ ਹੀ ਦਿੰਦਾ, ਠੀਕ ਹੈ?
ਉਦੋਂ ਤਾਂ ਨਹੀਂ ਹੱਥ ਕਰੀ ਤੈਨੂੰ।
ਸਾਰਾ ਕੁਝ ਦਿਖਾ ਕੇ, ਸਾਰਾ ਕੁਝ ਹੀ।
ਆਹੋ, ਦਿਖਾ ਕੇ। ਲਓ ਬਾਬਾ ਜੀ, ਆ ਲਓ। ਲਓ।
ਬਾਬਾ ਜੀ, ਇਹ ਤਾਂ ਗੱਲ ਮਾੜੀ।
ਨਹੀਂ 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 ਨਹੀਂ, ਭਰਾ ਆ।
ਨਹੀਂ ਬਾਬਾ ਜੀ, ਇਹ ਬਣਦੀ ਹੈ, ਅਰਦਾਸ ਦੀ ਬਣਦੀ ਹੈ।
ਕੋਈ ਨਹੀਂ, ਇਹ ਵੀ ਕਰ ਲੈਂਦੇ ਆ ਬਾਅਦ ਚ।
ਨਹੀਂ, ਲਓ, ਕੋਈ ਗੱਲ ਨਹੀਂ, ਲਓ।
ਭਾਜੀ ਕਰ ਦਵਾਂ ਬੰਦ ਇੱਧਰ
ਲੋ ਪਾਸ਼ੋ ਪ੍ਰਸ਼ਾਦ।
ਲਾਈਵ ਬੰਦ।
ਚੱਲੀ ਜਾਣ, ਲੈ ਪ੍ਰਸ਼ਾਦ ਲਓ ਬਾਬਾ।
ਕੋਈ ਲੈ ਲਓ, ਕੋਈ ਨੀ, ਫੜ ਲਓ ਮੇਰਾ, ਮੈਂ ਆਉਂਦਾ ਲੈ ਆਉਣਾ ਬਾਅਦ ਚ।
ਲੈ ਇੱਧਰ ਲਓ।
ਉਹਦੇ ਰੂਹ ਹੋਰ ਪਾਸੇ ਆ, ਰੂਹ ਮੈਂ ਕਿਹਾ ਹੋਰ ਪਾਸੇ ਆ। ਸਮਝਦਾ ਕਿੱਧਰ। ਅੱਜ ਤਾਂ ਚਾਹੀਦਾ ਬਾਬਾ ਜੀ, ਅੱਜ ਫੌਜਾਂ ਤਿਆਰ ਬਰ ਤਿਆਰ।
ਮੁਬਾਰਕਾਂ ਜੋਤ ਕੌਰ ਜੀ ਤੁਹਾਨੂੰ।
ਮੁਬਾਰਕਾਂ ਮਿਸਤਰੀ ਸਾਹਿਬ ਤੁਹਾਨੂੰ ਬਹੁਤ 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 ਮੁਬਾਰਕਾਂ ਤੁਹਾਨੂੰ ਯਾਰ। ਇਹਨਾਂ ਨੂੰ ਪੱਕਾ ਠੇਕਾ ਦੇਣਾ।
ਉਹਨਾਂ ਨੂੰ
ਬਾਬਾ ਜੀ ਮਾਰਕਾ ਬਹੁਤ ਬਹੁਤ ਜੀ।
ਬਹੁਤ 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 ਮੁਬਾਰਕਾਂ। ਇੱਧਰ ਇਹ ਬਾਬੂ ਇੱਧਰ ਡਲੇ ਡਲੇ ਬਣਦੇ ਪੂਰੇ।
ਬਾਬਾ ਜੀ।
ਇੱਧਰ ਉੱਪਰ ਚੜ੍ਹ ਕੇ ਬਣਾਉਣੀ ਵਧੀਆ ਬਣਨੀ।
ਜੋਤੀ ਹੈਗਾ ਰੁਪਈਆ ਵੀ ਦਿਓ ਖੁੱਲਾ ਇੱਧਰ।
ਆ ਲਓ ਕੋਈ।
ਇਹ ਸੌ ਰੁਪਏ ਰੱਖ ਦੇਣਾ ਇਹਦੇ ਵਿੱਚ ਹੀ।
ਨਹੀਂ, ਉਹਨਾਂ ਦਾ ਹੀ ਆ ਇਹ।
ਅੱਛਾ ਅੱਛਾ, ਮੈਂ ਕਿਹਾ ਇਹਦਾ ਕਰੰਸੀ ਰੁਕ ਜਾਣੀ ਨਾ। ਕੀ ਸਮਾਨ ਦਾ।
ਨਹੀਂ, ਮਿਸਤਰੀ ਤੋਂ ਲੈਣੇ ਨਹੀਂ ਹੁੰਦੇ ਇਸ ਨਾਲ?
ਮਿਸਤਰੀ ਤੋਂ ਲੈਣੇ ਹੁੰਦੇ ਯਾਰ।
ਬਾਅਦ ਚ ਤੁਸੀਂ ਲੈਣੇ ਆ ਨਾ, ਇਸ ਵੇਲੇ ਤੁਸੀਂ ਦੇਣੇ ਆ।
ਹਾਂ। ਓਨਲੀ ਪੰਜ ਸੌ ਰੁਪੀਸ।
ਇਹ ਇੱਧਰ ਰੀਤ ਸਾਡੇ ਵਾਲਾ ਪੁੱਠੀ ਚੱਲਦੀ ਆ।
ਤੇ ਪਹਿਲਾਂ ਲੈਣੇ ਆ ਨਹੀਂ।
ਇੱਧਰ ਲੈਣੇ ਹੁੰਦੇ ਪਹਿਲਾਂ ਮਿਸਤਰੀ ਤੋਂ ਯਾਰ, ਸਾਡੇ ਹੋਰ ਸਾਰਾ ਸਾਡੇ ਰਿਵਾਜ ਹੋਰ ਹਿਸਾਬ ਦਾ ਯਾਰ।
ਆ ਲੈ।
ਸਾਡੇ ਪਹਿਲਾਂ ਲੈ ਕੇ ਫੇਰ ਵਾਪਸ ਕਰ
ਫੇਰ ਦਿੰਦੇ ਹੁੰਦੇ।
ਲਓ ਜੀ, ਲਿਆਓ।
ਆ ਲਓ, ਹੋਰ ਕੌਣ ਰਹਿੰਦਾ? ਮੋਹਿਤ ਠੰਡਾ
ਮਿਲ ਗਿਆ ਭਾਈ, ਮਿਲ ਗਿਆ, ਮਿਲ ਗਿਆ।
ਸੀਮੈਂਟ ਲਿਆ।
ਔਰ ਠੰਡਾ ਪੀਦਾ ਪਹਿਲਾਂ।
ਵਾਹ ਕਰ ਦੇਣਾ।
ਇੱਧਰ ਤੇਰਾਂ ਮਿੰਟ ਹੋ ਗਏ, ਇੱਧਰ ਨਹੀਂ ਲਿਆਉਣਾ।
ਆ ਲਓ ਜੀ, ਪੀਓ।
ਹੈਗੇ
ਹੋ ਗਏ ਜੀ।
ਯਾਰ ਸੀਮੈਂਟ।
ਮਿਸਤਰੀ ਅਹ ਪੀ ਲਾਂ ਤਾਂ ਕੋਈ ਨਹੀਂ।
ਦੇ ਦਿਓ।
ਪੀ ਲਓ, ਪੀ ਲਓ, ਕੋਈ ਨਹੀਂ ਮਿਸਤਰੀ ਪਹਿਲਾਂ।
ਮੋਹਿਤ ਤੁਹਾਨੂੰ ਮਿਲ ਗਿਆ?
ਮਿਲ ਗਿਆ, ਮਿਲ ਗਿਆ, ਪ੍ਰਸ਼ਾਦ ਲੈਣਾ ਬਸ।
ਥੋੜਾ ਪਿੱਛੇ ਨਾ ਹੋਈਓ ਭਾਜੀ ਮਰਜੀ।
ਬੈਕ ਸਾਈਡ ਤੋਂ।
ਮੰਮੀ ਉੱਪਰ ਕਰ ਲਓ ਕੁਰਸੀ ਤੇ।
ਨਹੀਂ ਲਾਉਣੀ ਮੈਂ ਕਿਹਾ ਵਿੱਚ।
ਹੂੰ।
ਇੱਥੇ ਲੋਕਲ ਹੀ ਜਾਣਾ ਆਪਾਂ।
ਆਹੋ, ਇੱਥੇ ਮਹੱਲੇ 'ਚ ਹੀ ਬਣੇ।
ਇੱਥੇ ਰਹਿਣ ਦੇਣੀ।
ਨਾਲੇ ਦੀਪੇ ਉਹਨਾਂ ਦੇ, ਨਾਲੇ ਉੱਧਰ।
ਕੰਧ ਬਣੀ ਚਾਹੀਦੀ।
ਮਹੱਲੇ ਵਾਲਿਆਂ ਨੂੰ ਬੰਦੇ।
ਚੱਲਦੇ ਆਪਾਂ ਭਾਈ, ਰੁਕ ਜਾਓ ਦਸ ਮਿੰਟ।
ਕਿੱਥੇ ਜਾਣਾ? ਕਿੱਥੇ?
ਆ ਗਏ ਆਪਾਂ ਤੁਹਾਡੇ।
ਬਸ ਮੈਨੂੰ ਦੋ ਮਿੰਟ।
ਕਿੱਥੇ ਜਾਣਾ?
ਆਹ ਕੋਈ ਨਹੀਂ।
ਉਹ ਕਾਰਡ ਵੰਡਣ ਜਾਣੇ ਆਪਾਂ।
ਮੈਂ ਖਰੇ ਬਾਬੇ ਕਹਿੰਦੇ ਚੇਤਰਾ ਜੀ
ਪਾਏ ਆ ਉਹ ਜਿਹੜੇ ਮੈਂ ਕੱਢਿਆ, ਪਾ ਲਿਆ ਉਹ? ਦਿਖਾਉਣਾ ਸੀ ਕਿੱਧਰ ਆ?
ਸੋਹਣਾ ਪ੍ਰਿੰਟ ਨਿਕਲਿਆ।
ਹਾਂ, ਦਿਖਾਇਓ ਮੈਨੂੰ ਇੱਕ।
ਬਾਬਾ ਜੀ।
ਕਿੰਨੇ ਕੁ ਛਪਾਏ?
ਮਹਾਰਾਜ ਕਿਰਪਾ ਕਰਨ ਸਾਰਿਆਂ ਤੇ।
ਕਰੋ ਚੇਤਰਾ ਜੀ ਥੋੜਾ ਜਿਹਾ।
ਹੈ।
ਚਿੱਤਰ ਆਈ ਕਹਿੰਦਾ ਕਰੋ।
ਚੇਤਰਾ ਵੀ ਕਰਾਂਗੇ ਤੇਰਾ ਇਹ ਯਾਰ ਰਗੜੇ ਦੁਆਲੇ ਰਹਿੰਦਾ ਬਾਬਾ ਜੀ ਚੌਵੀ ਘੰਟੇ।
ਨਹੀਂ ਯਾਰ, ਹੁਣ ਉਹਨੂੰ ਯਾਰ ਨਹੀਂ ਨਹੀਂ, ਮੈਨੂੰ ਭਾਬੀ ਜੀ ਦੇ ਦਿਓ ਪ੍ਰਸ਼ਾਦ ਯਾਰ। ਉਹਨੂੰ ਕਹਿੰਦੇ ਨੂੰ ਵੀ ਬਹੁਤ ਚਿਰ ਹੋ ਗਿਆ ਯਾਰ, ਹੁਣ ਕਿੰਨੇ ਦਿਨ ਹੋ ਗਏ?
ਹਫਤਾ ਹੋ ਹੀ ਗਿਆ।
ਹਫਤਾ ਹੋ ਗਿਆ ਯਾਰ।
ਬਾਈ ਉਹ ਤਾਂ ਫਿਰ ਤੁਹਾਨੂੰ
ਇੱਕ ਹੀ ਇੱਕੋ ਹੀ ਦਈਓ ਬਸ, ਜਾ ਇੱਕੋ ਹੀ ਦਈਓ ਪੀਸ, ਇੱਕ ਇੱਕੋ ਹੀ ਇੱਕ ਆ ਲੈ ਲਓ ਯਾਰ, ਲੈਣਾ ਤਾਂ ਤੁਸੀਂ ਬਸ ਲੈ ਲਓ।
ਲਾਉਣਾ ਜਗ੍ਹਾ ਦੇਖੋ ਇੱਥੇ ਕਿਤੇ।
ਪ੍ਰਸ਼ਾਦ ਲੈ, ਮੇਰੇ ਕੋਲ ਥੋੜਾ ਚਾਹੀਦਾ।
ਹਾਂਜੀ ਬਾਬਾ ਜੀ।
ਉਹ ਦੇ ਦੇਣਾ ਯਾਰ।
ਚਲੋ ਆ ਲੈ ਲਓ।
ਆ ਗਏ, ਆ ਗਏ ਮਾੜਾ ਜਿਹਾ।
ਸੁੱਖਾ ਪੁੱਛਣਾ। ਚੱਲ ਭਾਈ, ਸੁੱਖਾ ਪਿਆ ਥੋੜਾ ਜਿਹਾ।
ਥੋੜਾ ਜਿਹਾ ਲੈ ਆਓ।
ਲਿਆਓ ਯਾਰ।
ਆਇਆ ਤੋੜ ਕੇ ਵਾੜ ਕੇ ਉਹਨੂੰ ਸਹੀ
ਲਾਈ ਕਿੱਥੇ?
ਨਹੀਂ ਹੈਗਾ ਆਪਣੇ ਸੁੱਖਾ ਨਹੀਂ
ਹੈਗਾ।
ਲਾਉਣਾ ਕਿੱਥੇ ਬਾਬਾ ਜੀ?
ਬਾਬਾ ਜੀ, ਇਹ ਉਦਾਂ ਹੀ ਕਹਿੰਦੇ ਰਹੀਦਾ ਹੈ।
ਲਾਉਣਾ ਕਿੱਥੇ?
ਇੱਥੇ ਲਾਓ ਆਸਣ।
ਬਸ ਕਰ ਲਵਾਂ ਬੰਦ?
ਕਰ ਲਓ ਬੰਦ। ਦੇਗਾ ਦੀ ਬਾਅਦ ਚ ਬਣਾ ਲਈ ਵਿੱਚ ਜਦੋਂ ਰਗੜਾ ਲਾਉਂਦੇ।
ਚੱਲਦਾ ਰਹਿੰਦੇ ਫਿਰ।
ਲਾਈਵ ਲਾਈਵ ਹੋਇਆ ਪਿਆ?
ਹੂੰ।
ਬੰਦ ਕਰ ਦੇ, ਬਾਅਦ ਚ ਰਗੜਾ ਲਾਉਣਾ ਆ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਆਹੋ, ਨਹੀਂ ਇੱਧਰ।
ਓਏ ਇੱਧਰ ਨਹੀਂ ਤਾਂ ਨਹੀਂ ਆਉਂਦੀ।
ਸਬਸਕ੍ਰਾਈਬ, ਸ਼ੇਅਰ ਕਰ ਦਿਓ ਜ਼ਰੂਰ।
ਨਹੀਂ, ਇੱਧਰੋਂ ਆਇਆ ਨਹੀਂ ਬਣਾਉਂਦਾ ਸੀ ਉਹ।
ਕਮੈਂਟ ਕਰਕੇ ਦੱਸੋ
ਉਦਾਂ ਗੱਲ ਕਰਦਾ ਵੀ
ਆ ਇੱਥੋਂ ਨਹੀਂ ਕੀਤੀ।
ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ
ਕਈ ਬਹੁਤ
ਆ ਦੇਖੋ।
ਲੈ ਕੇ ਆਈਏ।
ਕਮੈਂਟ ਫਿਰ ਬਾਅਦ ਚੋਂ ਕਰਦੇ
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਰੇਤਾ ਨਾ।
ਕਮੈਂਟ ਆ ਆਹੋ।
ਰੇਤਾ ਨਾ ਕੀਤੀ।